ਬਹੁਤ ਪੁਰਾਣੇ ਟਾਈਮ ਬਾਅਦ ਅੱਜ ਸਾਨੂੰ ਇਹ ਦੇਖਣ ਨੂੰ ਮਿਲੀ ਆ ਸਾਡੇ ਪਿੰਡ ਦੇ ਵਿੱਚ, ਜਿੱਥੇ ਅਸੀਂ ਛੋਟੇ ਹੁੰਦੇ ਛੋਲੇ ਤੇ ਆਪਣੇ ਚੌਲ, ਮੱਕੀ ਦੇ ਦਾਣੇ ਭੁਨਾਉਣ ਆਉਂਦੇ ਸੀ ਸਾਡੇ ਤਾਏ ਕ੍ਰਿਸ਼ਨ ਜੀ ਹੋਰਾਂ ਕੋਲ। ਤੇ ਅੱਜ ਉਹਨਾਂ ਦੇ ਬੇਟਾ ਜੀ ਬੈਠੇ ਹੋਏ ਸਾਡੇ ਕੋਲ। ਬੂਟੇ, ਕਿੰਨੇ ਟਾਈਮ ਬਾਅਦ ਵੀਰੇ ਦੁਬਾਰਾ ਸਟਾਰਟ ਕਰਿਆ ਕੰਮ ਇਹ?
ਬਹੁਤ ਚਿਰ ਹੋ ਗਿਆ ਬਈ।
ਇਹ ਕਿੰਨੇ ਟਾਈਮ ਬਾਅਦ ਹੁਣ ਦੁਬਾਰਾ ਕੰਮ ਕਰਿਆ?
ਲੋਹੜੀ ਤੇ ਕਰਦੇ।
ਹਰ ਸਾਲ ਕਰਦੇ ਲੋਹੜੀ ਤੇ? ਅੱਛਾ। ਦੇਖੋ ਯਾਰ, ਇਹ ਬਹੁਤ ਘੱਟ ਪਿੰਡਾਂ ਦੇ ਵਿੱਚ ਹੋਏਗੀ ਮੇਰੇ ਹਿਸਾਬ ਨਾਲ ਯਾਰ। ਦਾਣੇ, ਜਿੱਥੇ ਦਾਣੇ ਭੁੰਨਣ ਵਾਲੀ ਭੱਠੀ ਕਹਿੰਦੇ ਸੀ ਇਹਨਾਂ ਨੂੰ। ਹੈ ਹੋਰ ਆਪਣੇ ਨੇੜੇ ਤੇੜੇ ਕਿਸੇ ਪਿੰਡ ਦੇ ਵਿੱਚ? ਹਾਂ। ਕਿੰਨਾਂ ਦੀ?
ਇਹਦੇ ਦਾਦੇ ਦੀ ਹੈ, ਦਾਦੇ ਦੀ।
ਅੱਛਾ, ਬੂਟੇ ਦੇ ਦਾਦੇ ਦੀ ਬਣਾਈ ਹੋਈ ਮਾਤਾ ਜੀ ਕਹਿੰਦੇ। ਤੇ ਇਹ ਲਾਓ ਹਿਸਾਬ ਕਿ ਘੱਟੋ ਘੱਟ ਨਾ ਨਾ ਕਰਦੇ 30-40 ਸਾਲ ਪੁਰਾਣੀ ਚੀਜ਼ ਹੈ।
ਹੱਲਿਆਂ ਵੇਲੇ ਦੀ।
ਕਦੋਂ ਦੀ?
ਹੱਲਿਆਂ ਵੇਲੇ।
ਹੱਲਿਆਂ ਵੇਲੇ ਦੀ, ਇਹ ਤਾਂ ਬਹੁਤ ਪੁਰਾਣੀ ਚੀਜ਼ ਹੈ। ਦੇਖੋ ਯਾਰ। ਲਓ ਜੀ, ਦੇਖੋ। ਦੇਖੋ ਕਿੰਨੇ ਲਾਈਨ ਲੱਗੀ ਹੋਈ ਭੁਨਾਉਣ ਵਾਲੇ, ਦਾਣੇ ਮੱਕੀ ਭੁਨਾਉਣ ਵਾਲੇ ਜਿਹੜੇ ਦੇਖੋ। ਹਾਂ, ਸਾਡੀਆਂ ਵੀ ਲੋਹੀਆਂ ਇੱਥੇ ਹੀ ਭੁੱਜੀਆਂ ਹੋਈਆਂ ਇਹਨਾਂ ਦੀ।